ਇੱਥੇ ਕੱਢ ਲਈ ਕਿੱਲੇ, ਮੈਂ ਤਾਂ ਇੱਥੇ ਮਰਨਾ ਨਹੀਂ। ਇੱਥੇ ਹੀ, ਇੱਥੇ ਹੀ, ਇੱਥੇ ਹੀ ਵਾਹੀਂ ਜ਼ਮੀਨਾਂ, ਤੇਰਾ ਕੁਝ ਬਣਨਾ ਨਹੀਂ। ਇੱਥੇ ਹੀ ਵਾਹੀਂ ਜ਼ਮੀਨਾਂ।
ਲਓ ਜੀ, ਸਾਡੀ ਮੈਡਮ ਤਾਂ ਆ ਗਈ ਸ਼ੂਟ ਕਰਕੇ ਆਪਦਾ। ਜਸਨੀਚ ਬੁਲਾ ਕੇ ਲਿਆਈ ਹੈ, ਕਹਿੰਦੀ ਭੂਈ ਸਾਨੂੰ ਅੰਦਰ ਬੁਲਾ।
ਕਹਿੰਦੀ ਬੇਬੇ ਬੁਲਾਉਂਦੀ ਆ ਤੁਹਾਨੂੰ, ਭੂਆ ਜੀ ਆ ਜਾਓ।
ਇਹਨਾਂ ਦੀ ਫਿਰ ਤੁਹਾਡੀ ਜੋੜੀ ਬਣੀ ਹੋਈ ਆ ਨਾ ਬੋਲੀਆਂ ਵਾਲੀ।
ਆਹੋ, ਜ਼ਿਆਦਾ ਤੈਨੂੰ ਆਪਾਂ ਬੋਲੀਆਂ ਪਾਈਆਂ ਸੀ।
ਕਿਹਦੀ? ਉੱਥੇ ਬਹਿ ਕੇ ਬਾਹਰ ਮਾਈਕ 'ਚ।
ਹਾਂ, ਬਾਹਰ ਬਹਿ ਕੇ ਪਾਈਆਂ ਸੀ ਅਸੀਂ ਬਹੁਤ ਬੋਲੀਆਂ।
ਬੋਲੀ ਤੇ ਬੋਲੀ ਠੋਕੀ ਤੀ।
ਆਹੋ, ਉਹ ਸੀ ਮਾਈਕ ਜਾ ਸੀ ਆਪਣੇ ਕੋਲ ਉਦੋਂ।
ਉਹ ਨੇ ਜੱਗੇ ਬਾਈ ਨੇ।
ਹਾਂ, ਮੇਰਾ ਖਿਆਲ
ਉਹ ਖਰਾਬ ਹੋ ਗਿਆ ਜੀ।
ਹਾਂ, ਉਹ ਮੈਂ ਵੀ ਲਿਆਉਣਾ ਹੋਇਆ, ਤੁਸੀਂ ਜਦੋਂ ਲਿਆਂਦਾ ਉਦੋਂ ਦੋ ਲਿਆਇਓ, ਮੈਨੂੰ ਵੀ ਲਿਆ ਕੇ ਦਿਓ ਇੱਕ।
ਹੋਰ ਲਿਆਵਾਂਗੇ। ਠੀਕ ਆ।
ਜਦੋਂ ਪਤਾ ਮੈਂ ਤੂੰ ਉਦਾਂ ਤਾਂ ਜਾਇਆ ਨੀ ਜਾਂਦਾ, ਮੈਂ ਉਹ ਕਰ ਦੂੰਗੀ ਤੁਹਾਨੂੰ ਪੇਮੈਂਟ ਪਾ ਦੂੰਗੀ ਚੱਕ ਲਈ, ਮੈਨੂੰ
ਅਸੀਂ ਅੰਮ੍ਰਿਤਸਰ ਤੋਂ ਲੈ ਕੇ ਆਵਾਂਗੇ। ਅੰਮ੍ਰਿਤਸਰ
ਕੋਈ ਨਾ ਜੀ।
ਦੱਸ ਦਿਓ ਕਿੰਨੇ ਕੁ ਦਾ ਆਊਗਾ।
ਤੋਂ ਲੈ ਕੇ ਆਉਂਗਾ।
ਨਾ ਨਾ, ਸਸਤੀ ਏ ਆਉਂਦਾ। ਪਹਿਲਾਂ ਤਾਂ ਮਹਿੰਗਾ ਆਉਂਦਾ ਹੁੰਦਾ ਸੀ, ਹੁਣ ਤਾਂ ਉਹ ਮੈਨੂੰ ਲੱਗਦਾ ਸਾਰਾ 400 ਦੀ ਇਹ ਰਹਿ ਗਿਆ।
ਅੱਛਾ, ਔਰ ਮੈਨੂੰ ਜ਼ਰੂਰ ਲਿਆ ਕੇ ਦਿਓ ਇੱਕ।
300-400 ਦਾ।
ਉਹ ਪਤਾ ਕੀ, ਉਹ ਰਿਆਜ਼ ਰੂਜ਼ ਕਰਨ ਵੇਲੇ ਨਾ ਉਹਦਾ ਬਣਿਆ ਰਹਿੰਦਾ ਉਹ ਫਲੋ ਜਿਹਾ।
ਮੈਂ ਵੀ ਸੋਚਿਆ ਤੀ। ਹਾਂ, ਆਵਾਜ਼ ਬਹੁਤ ਸੋਹਣੀ ਆਉਂਦੀ ਹੈ ਨਾਲੇ ਉਹਦੇ ਵਿੱਚ, ਦੇਖੋ ਕਿੰਨੀ ਵਧੀਆ।
ਉਹ
ਹੁਣ ਜਦੋਂ ਗਏ।
ਫਿਰ ਗਾਣਾ ਤਾਂ ਸੁਣਾ ਦੇ ਅੱਜ।
ਮੈਨੂੰ ਗਾਣਾ ਨਹੀਂ ਆਉਂਦਾ, ਮੈਨੂੰ ਬੋਲਿਆ ਆਉਂਦਾ।
ਚੱਲ ਬੋਲੀਆਂ ਸੁਣਾ ਦੇ ਫਿਰ।
ਇਹ ਤਾਂ ਬੋਲਨੀ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ। ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕੀ ਕਰਦਾ? ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ।
ਗੋਲ ਗੱਪੇ ਵੇਚਦਾ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ ਵੇਚਦਾ। ਗੋਲ ਗੱਪਾ ਤਾਂ ਤੂੰ ਆਪ ਹੀ ਆ।
ਹੋਰ ਇਹਦਾ ਤਾਂ ਆਪਦੀ ਇਹ ਗੋਲ ਗੱਪਾ ਬਣ ਗਿਆ।
ਇਹ ਤਾਂ ਆਪ ਦੀ ਗੋਲ ਗੱਪਾ ਹੀ ਆ, ਉਹੇ ਜੀ ਬੋਲੀ ਪਾਤੀ। ਹੋਰ
ਹੋਰ।
ਹੋਰ ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ।
ਇਹਦੀ ਨੀ ਬਣਨੀ ਮੈਨੂੰ ਲੱਗਦਾ।
ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਨੀ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰਹ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਖਾਂ ਓਹਲੇ। ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਖਾਂ ਓਹਲੇ। ਹੋਰ ਕੀ, ਹੋਰ ਕੀ?
ਸੱਸ ਸੱਸ ਤੋਂ ਨਫ਼ਰਤ ਹੈ।
ਡੈਡੀ ਡੈਡੀ ਕਹਿੰਦਾ ਇਹਨੂੰ ਤਾਂ ਮੈਨੂੰ ਲੱਗਦਾ, ਕਹਿੰਦਾ ਸੱਸ ਆਪਾਂ ਨੇ ਲੱਭਣੀ ਹੀ ਨਹੀਂ, ਇਹਨੂੰ ਤਾਂ ਨਹੀਂ ਛੱਡਣੀ।
ਨਹੀਂ, ਐਵੇਂ ਸੱਸ ਨਾਂ ਤੋਂ ਪਹਿਲੇ ਨਫ਼ਰਤ ਲੱਗਦੀ ਆ ਮੈਨੂੰ।
ਇਹ ਤਾਂ ਸਾਰੀਆਂ ਬੋਲੀਆਂ ਜ਼ਿਆਦਾਤਰ ਸੱਸ ਵਾਲੀਆਂ ਹੀ ਚੱਕਦੀ ਆ। ਇਹਨੂੰ ਤਾਂ ਗਿੱਧੇ ਚਾਰ ਬੋਲੀਆਂ 'ਚ।
ਉਹ ਕਿਹੜੀ ਸੀ? ਇੰਟਰਸਟ ਹੈ।
ਹਮ।
ਕੀ
ਉਹ ਕਿਹੜੀ ਸੀ? ਉਹ ਕਿਹੜੀ ਸੀ?
ਹੁਣ ਗਿੱਧਾ ਗਿੱਧਾ ਲਾਇਆ ਮੇਲਣੇ, ਗਿੱਧਾ ਪਹੂ ਬਥੇਰਾ।
ਮੈਂ ਵੀ
ਗਿੱਧਾ ਗਿੱਧਾ ਲਾਇਆ ਮੇਲਣੇ, ਗਿੱਧਾ ਪਹੂ ਬਥੇਰਾ। ਅੱਖ ਪੱਟ ਕੇ ਝਾਕ ਮੇਲਣੇ, ਭਰਿਆ ਪਿਆ ਬਨੇਰਾ। ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ। ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ।
ਤੇਰਾ ਮੇਰਾ।
ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ।
ਦੇਖ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ
ਉਹ ਵਾਰੀ ਹਾਂ ਕਰਕੇ
ਨੀ ਮੁਟਿਆਰੇ ਲੰਮੀ ਬਾਂਹ ਕਰਕੇ
ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ
ਗਿਆ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਦੇ। ਕੱਲ ਮੈंने ਨਾ ਸਾਰੀ ਰਾਤ ਭੰਗੜਾ ਪਾਤਾ ਤੇ ਡਾਂਸ ਕੀਤੀ ਸੀ।
ਹਾਂ
ਫਿਰ ਮੈਨੂੰ ਨੀਂਦ ਹੀ ਨਹੀਂ ਬਈ, ਮੈਂ ਇੰਨੀ ਨੀਂਦ 'ਚ ਸੋ ਗਿਆ।
ਹਾਂ।
10 ਵਜੇ ਜਦ ਮੰਮਾ ਨੇ ਮੈਨੂੰ ਉਠਾਇਆ, ਮੈंने ਕਿਹਾ ਮੰਮਾ ਹਲੇ ਹੁਣ ਤਾਂ ਸੋਇਆ ਸੀ।
ਕੱਲ ਨੱਚੇਂਗੀ ਕੁੱਦੇਂਗੀ, ਸਵੇਰੇ ਫਿਰ ਢਿੱਡ ਦੁਖਣ ਲੱਗ ਗਿਆ, ਛਾਲਾਂ
ਅੱਛਾ।
ਇੰਨਾ ਨੱਚਿਆ ਗੱਦਾ ਦੇਖ ਕੇ, ਇੰਨਾ ਨੱਚਿਆ, ਇੰਨਾ ਨੱਚਿਆ, ਇੰਨਾ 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 ਨੱਚਿਆ।
ਮਾਰੇਂਗੀ।
ਇਹ ਚੱਲ ਵਧੀਆ ਹੈ, ਆਹੀ ਸਮਾਂ ਹੁੰਦਾ ਇੱਕ ਹੱਸਣ ਖੇਡਣ ਦਾ। ਜਦ ਕਬੀਲਦਾਰੀਆਂ ਗਲ ਪੈ ਗਈਆਂ ਨਾ, ਸਹੁੰ ਲੱਗੇ ਸਾਰਾ ਕੁਝ ਭੁੱਲ ਜਾਂਦਾ ਉਦੋਂ।
ਹਾਂ,
ਮਨ ਤਾਂ ਬਥੇਰਾ ਹੁੰਦਾ ਆਪਾਂ ਨੂੰ, ਚਿੱਤ ਤਾਂ ਹੁੰਦਾ ਮੈਂ ਆਏ ਕਰਾਂ, ਮੈਂ ਆਏ ਕਰਾਂ ਹਨਾ, ਫੇਰ ਬਸ ਕੰਮਾਂ 'ਚ ਉਲਝ ਜਾਂਦਾ ਬੰਦਾ।
ਸਾਨੂੰ ਪੁੱਛੋ ਕਹਿੰਦੇ। ਹੋਰ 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 ਹੋਰ
ਮੈਂ ਇੰਨਾ ਨੱਚਦੀ ਟੱਪਦੀ ਹੁੰਦੀ ਸੀ।
ਚਾਅ ਬਸ ਅਧੂਰੀ ਰਹਿ ਜਾਂਦੇ ਨੇ ਇਹ ਚੀਜ਼।
ਸਹੀ ਹੈ, ਪਰ ਇਹ ਇੱਕ ਗੱਲ ਹੈ, ਜ਼ਿੰਦਗੀ 'ਚ ਚਾਅ ਤਾਂ ਨਹੀਂ ਕੋਈ ਛੱਡਿਆ, ਪੂਰੇ ਕੀਤੇ ਸਾਰੇ ਚਾਅ। ਬਸ ਨੱਚਣ ਗਾਉਣ ਦਾ ਮੈਨੂੰ ਵੀ ਬੜਾ ਸ਼ੌਂਕ ਹੁੰਦਾ ਸੀ। ਮੈਂ ਸ਼ੁਰੂ ਤੋਂ ਮੇਰੀ ਆਪਦੇ ਸਕੂਲਾਂ 'ਚ ਕੋਈ ਵੀ ਫੰਕਸ਼ਨ ਹੋਣਾ, ਸਭ ਤੋਂ ਮੂਹਰੇ ਮੈਂ, ਸਭ ਤੋਂ ਮੂਹਰੇ ਮੈਂ ਹੁੰਦੀ ਸੀ।
ਹੂੰ। ਹਾਂ, ਤੁਸੀਂ ਦੱਸਦੇ ਤੇ ਆ ਨਾ ਪ੍ਰੋਗਰਾਮ ਹੁੰਦੇ ਤੇ ਸਕੂਲ 'ਚ। ਇਹ ਕਿਸੇ ਕਿਸੇ 'ਚ ਸ਼ੁਰੂ ਤੋਂ ਹੀ ਹੁੰਦਾ ਹਨਾ ਕਰਨ ਦਾ।
ਹਾਂ,
ਜਦੋਂ ਮੇਰੇ
ਹਾਂ, ਤੇਰੇ ਬਸ ਹੋ ਜਾ ਥੋੜੀ ਜਿਹੀ ਵੱਡੀ, ਤੈਨੂੰ ਭੂਜੀ ਦੇ ਨਾਲੇ ਲਾ ਦਾਂਗੇ।
ਫਿਰ ਨਾਲ ਹੀ ਵਗ ਜਾਇਆ ਕਰਨਾ, ਆਪਾਂ ਚੱਲਿਆ ਕਰਾਂਗੇ।
ਐ ਤਨੇ ਭੂਜੀ ਹੋਰ ਵੱਡੀ ਹੋ ਜੂਗੀ, ਮਸ਼ਹੂਰ ਹੋ ਜੂਗੀ। ਹਨਾ।
ਤਾਂ ਹੀ ਤਾਂ ਕਹਿੰਦੀ ਆ ਵੀ ਉਦੋਂ ਤੱਕ ਫਿਰ ਆਪਾਂ ਦੋਨੇ ਹੀ ਚੱਲਿਆ ਕਰਾਂਗੇ।
ਸੋਡੇ ਦਾ ਸਿਰ ਤੇ ਹੈਗਾ ਹੱਥ ਤੁਹਾਡੀ ਭੂਆ ਦਾ।
ਹੋਰ ਲੈ,
ਤੁਸੀਂ ਤਾਂ ਟੈਨਸ਼ਨ ਨਾ ਲਓ।
ਫ੍ਰੀ ਹੋ ਜਾਓ, ਗਾਉਣ ਵਾਲੇ ਬਣੋ, ਕੋਈ ਚੱਕਰ ਨੀ ਗਾ।
ਹਾਲੇ ਉਹੀ ਤਾਂ ਹੈਗਾ, ਹਾਲੇ ਭੂਆ ਨੂੰ ਸਪੋਰਟ ਕਰੋ।
ਸਹੀ ਗੱਲ ਹੈ।
ਭੂਆ ਨੂੰ ਵੱਡੀ ਕਲਾਕਾਰ ਬਣਾਓ। ਉਦੋਂ ਬਾਅਦ ਭੂਆ ਤੁਹਾਡੇ ਉੱਪਰ ਹੈਗੀ ਆ।
ਨਹੀਂ, ਬਹੁਤ ਪਿਆਰ ਆ ਤੁਹਾਡੀ ਸਾਰੀ ਫੈਮਿਲੀ ਦਾ ਵੀ, ਬਾਕੀ ਸਰੋਤਿਆਂ ਦਾ ਬਹੁਤ ਪਿਆਰ ਆ, ਭੈਣ ਭਾਈਆਂ ਦਾ ਹਨਾ, ਜਿਹੜੇ ਪਿਆਰ ਕਰਦੇ ਹੈਗੇ।
ਹਾਂ ਹਾਂ, ਇਹ ਤਾਂ ਹੈ।
ਬਾਕੀ ਮੇਰਾ ਗਾਣਾ ਆਇਆ ਟੱਕਰੂ ਕੈਨੇਡਾ, ਬਹੁਤ ਸਾਰੇ ਭੈਣ ਭਰਾਵਾਂ ਨੇ ਰੀਲਾਂ ਬਣਾਈਆਂ। ਅੱਜ ਸਾਡੀ ਇਹਨੇ ਪਾਉਣੀ ਆ ਗੁੜੀਆਂ ਨੇ, ਕਹਿੰਦੀ ਮੈਂ ਭੂਆ ਰੀਲ ਬਣਾ ਕੇ ਪਾਉਂ।
ਹਾਂ, ਮੈਂ ਇਹਨੂੰ ਰੋਜ਼ ਭੁੱਲਿਆ ਨੀ, ਹੁਣ ਇਹਨਾਂ ਦੇ ਪੇਪਰ ਚੱਲ ਰਹੇ ਨੇ।
ਹਾਂ, ਮੈਂ ਪਹਿਲਾਂ ਵੀ ਪਾਤੀ ਸੀ ਇੱਕ ਵਾਰ।
ਆਹੋ, ਭੂਆ ਕਹਿੰਦੀ ਮੈਂ ਰੀਲ ਪਾਉਂਗੀ, ਮੈਂ ਕਿਹਾ ਚੱਲ ਪਾ ਦੀ। ਤੇ ਤੁਸੀਂ ਵੀ ਬਹੁਤ ਭੈਣ ਭਰਾਵਾਂ ਨੇ ਰੀਲਾਂ ਪਾਈਆਂ, ਤੁਹਾਡਾ thank you ਆ ਸਾਰਿਆਂ ਦਾ।
ਹਾਂ। ਹੂੰ।
ਗਾਣੇ ਤੇ ਮਿਹਨਤ ਕੀਤੀ ਆ ਤੇ ਆਸ ਕਰਦੇ ਇਹ ਤੁਹਾਨੂੰ ਪਸੰਦ ਆਇਆ। ਇਸ ਤੋਂ ਬਾਅਦ ਅਗਲੇ ਗਾਣੇ ਤੇ ਹੋਰ ਮਿਹਨਤ ਕਰਾਂਗੇ, ਹੋਰ ਵੀਡੀਓ ਬਣਾਉਣ ਦੀ ਵਧੀਆ ਕੋਸ਼ਿਸ਼ ਕਰਾਂਗੇ ਇਸ ਤੋਂ ਵੱਧ ਹਨਾ, ਕਿਉਂਕਿ ਅੱਗੇ ਅੱਗੇ ਸੋਚਦੇ ਆ।
ਇਹ ਤਾਂ ਹੈਗਾ। ਹਰ ਇੱਕ ਚੀਜ਼ ਤੋਂ ਸਿੱਖਣ ਨੂੰ ਮਿਲਦਾ ਕੁਛ ਨਾ ਕੁਛ ਹਨਾ।
ਤੇ ਇਸ ਗਾਣੇ ਤੇ ਬਹੁਤ ਮਿਹਨਤ ਕੀਤੀ ਬਾਈ ਜੀ ਨੇ, ਬਹੁਤ ਮਿਹਨਤ ਕੀਤੀ ਦਲਜੀਤ ਲੇਰੀਆ ਭਾਜੀ ਨੇ ਹਨਾ, ਕਿਉਂਕਿ ਉਹਨਾਂ ਨਾਲ ਹੀ ਮੈਂ ਇਹ ਗਾਣੇ ਨੂੰ ਗਾਇਆ ਗਾ ਤੇ ਉਹਨਾਂ ਦੇ ਚੈਨਲ ਤੇ ਪਾਇਆ ਹੋਇਆ ਦਲਜੀਤ ਲੇਰੀਆ ਮਿਊਜ਼ਿਕ ਤੇ।
ਹਾਂਜੀ।
ਤੇ ਤੁਸੀਂ ਸਾਰੇ ਜਾਣੇ ਸੁਣਿਓ ਜਿਨ੍ਹਾਂ ਨੇ ਨਹੀਂ ਸੁਣਿਆ ਗਾਣੇ ਨੂੰ।
ਕਮੈਂਟ ਕਰਿਓ ਸਾਰੇ ਜਾਣੇ।
ਬਾਕੀ ਮਿਹਨਤਾਂ ਕਰਦੇ ਆ ਹਨਾ, ਫਲ ਤੁਸੀਂ ਦੇਣਾ ਸਾਰਿਆਂ ਨੇ ਦੇਖੋ।
ਹੋਰ ਹੋਰ ਫਿਰ ਥੋੜਾ ਜਿਹਾ ਸੁਣਾ ਦੋ।
ਉਹੀ
ਉਹ ਸੁਣਾ ਦੋ।
ਉਹੀ ਸੁਣਾਉਣਾ ਥੋੜਾ ਜਿਹਾ। ਕਿਹਦਾ ਆ?
ਦੇ ਤਾਂ ਭਾਈ, ਉਹ ਤਾਂ ਉਹਨਾਂ ਦੀ ਹੋਣਾ।
ਅੱਛਾ ਚਲੋ, ਜਿਹੜਾ ਗਾਣਾ ਆਇਆ ਉਹ ਹੈ ਤਾਂ ਡਿਊਟ ਆ, ਮੈਂ ਉਹਦੇ ਆਪਣੇ ਪਹਿਰੇ ਤੁਹਾਨੂੰ ਕੁਛ ਕੁ ਸੁਣਾ ਦਿੰਦੀ ਆ ਇੱਕ ਦੋ।
ਪਿੱਛਾ ਤੇਰਾ ਕਰਦਾ ਰਹਿੰਦਾ, ਮੇਰੀਆਂ ਮੈਨੂੰ ਕਹਿਣ ਫਰੈਂਡਾਂ। ਪਿੱਛਾ ਤੇਰਾ ਕਰਦਾ ਰਹਿੰਦਾ, ਮੇਰੀਆਂ ਮੈਨੂੰ ਕਹਿਣ ਫਰੈਂਡਾਂ। ਓਲਡ ਤੇਰੀ ਸਾਰੀ ਥਿੰਕਿੰਗ, ਰਹਿੰਦਾ ਨਾ ਵਿੱਚ ਟਰੈਂਡਾਂ। ਤੂੰ ਹੀ ਇੱਥੇ ਕੱਢ ਲਈ ਕਿੱਲੇ, ਮੈਂ ਤਾਂ ਇੱਥੇ ਮਰਨਾ ਨਹੀਂ। ਇੱਥੇ ਹੀ, ਇੱਥੇ ਹੀ, ਇੱਥੇ ਹੀ ਵਾਹੀਂ ਜ਼ਮੀਨਾਂ, ਤੇਰਾ ਕੁਝ ਬਣਨਾ ਨਹੀਂ। ਇੱਥੇ ਹੀ ਵਾਹੀਂ ਜ਼ਮੀਨਾਂ, ਤੇਰਾ ਕੁਝ ਬਣਨਾ ਨਹੀਂ। ਇੱਥੇ ਹੀ ਵਾਹੀਂ ਜ਼ਮੀਨਾਂ। ਇੱਕ ਤਾਂ ਤੂੰ ਕੌਡੀ ਪਿੱਛੇ ਅੱਧੀ ਵੇ ਲਾਈਫ ਗਾਲ ਲਈ, ਯਾਰਾਂ ਨਾਲ ਮੋਟਰ ਉੱਤੇ ਕਰਦਾ ਹੈ ਚਿੱਲ ਪਾਰਟੀ। ਇੱਕ ਤਾਂ ਤੂੰ ਕੌਡੀ ਪਿੱਛੇ ਅੱਧੀ ਵੇ ਲਾਈਫ ਗਾਲਤੀ, ਯਾਰਾਂ ਨਾਲ ਮੋਟਰ ਉੱਤੇ ਕਰਦਾ ਹੈ ਚਿੱਲ ਪਾਰਟੀ। ਜਿਨ੍ਹਾਂ ਨਾਲ ਜੁੜ ਜੁੜ ਬਹਿਣਾ, ਉਹਨਾਂ ਨਾਲ ਖੜਨਾ ਨੀ। ਇੱਥੇ ਹੀ, ਇੱਥੇ ਹੀ, ਇੱਥੇ ਹੀ ਵਾਹੀਂ ਜ਼ਮੀਨਾਂ, ਤੇਰਾ ਕੁਝ ਬਣਨਾ ਨੀ। ਇੱਥੇ ਹੀ ਵਾਹੀਂ ਜ਼ਮੀਨਾਂ, ਤੇਰਾ ਕੁਝ ਬਣਨਾ ਨੀ। ਇੱਥੇ ਹੀ ਵਾਹੀਂ ਜ਼ਮੀਨਾਂ।
ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ, ਮੇਰੇ ਮੂੰਹ ਜੇ ਤੇ ਚੜਿਆ ਚੜਿਆ ਇਹ ਗਾਣਾ, ਕਿਉਂਕਿ ਉੱਥੇ ਤਾਂ ਕਾਪੀ ਦੇਖ ਕੇ ਗਾਇਆ ਜਾਂਦਾ, ਬਟ ਯਾਦ ਆ ਤੇ।
ਹਾਂ ਹਾਂ। ਨਾ ਮੈਂ ਵੀ ਸੁਣਿਆ, ਬਹੁਤ ਸੋਹਣਾ।
ਹਾਂਜੀ, thank you.
ਮੈਂ ਹਾਲੇ ਜਸਨੀਨ ਨੂੰ ਕਹਿੰਦੀ ਕਹਿੰਦੀ ਰਹਿ ਜਾਣੀ ਆ, ਰੋਜ਼ ਭੁੱਲ ਜਾਣੀ ਆ। ਹੁਣ ਇਹਨੂੰ ਮੈਂ, ਇਹਨੇ ਫੋਨ ਗੇਰਤਾ ਮੇਰਾ ਦੋ ਤਿੰਨ ਵਾਰ, ਇਹ ਉੱਪਰੋਂ ਭੰਨਤਾ ਇਹਨੇ।
ਅੱਛਾ,
ਮੈਂ ਹੁਣ ਇਹਨੂੰ ਫੋਨ ਨੀ ਦਿੰਦੀ ਹੈਗੀ। ਹੁਣ ਇਹਨੇ ਤਾਂ ਹੀ ਨੀ ਉਹ ਕਰਿਆ, ਮੈਂ ਇਹਨੂੰ ਕਹਿ ਵੀ ਰੀਲ ਬਣਾ ਲਈ ਤੂੰ ਭੂਜੀ ਦੇ Song ਤੇ ਗੀਤ ਆਇਆ ਹੁਣ।
ਹਾਂ, ਬਣਾ ਦੀ ਨਾ ਪੁੱਤ।
ਹੁਣ ਇਹ ਡਰਦੀ ਥੋੜਾ ਜਿਹਾ ਹੱਥ ਘੱਟ
ਹਾਲੇ ਤਾਂ
ਬਣਾਉਂਗੀ, ਬਣਾਉਂਗੀ।
ਲਾਉਂਦੀ ਆ।
ਮੈਂ ਅੱਗੇ ਹੰਮੂ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਤੂੰ ਵੀ ਰੀਲ ਪਾ ਦੀ, ਗਈ ਦੀਦੀ ਬਣਾਉਂਗੀ ਮੈਂ।
ਹਾਂ ਤਾਂ ਹੈਗਾ।
ਚਲੋ ਕੋਸ਼ਿਸ਼ਾਂ ਕਰੀ ਜਾਂਦੇ ਆ ਹਨਾ, ਲੱਗੇ ਪਏ ਆ।
ਹਾਂਜੀ, ਨਾ ਮਿਹਨਤ ਨੂੰ ਤਾਂ ਫਲ ਜ਼ਰੂਰ ਮਿਲਦਾ ਜਦੋਂ ਆਪਾਂ ਮਿਹਨਤ ਕਰਦੇ ਹਾਂ।
ਸਹੀ ਸਹੀ ਸਹੀ।
ਉਹ ਵਾਲੀ ਕਿਹੜੀ ਬੋਲੀ ਸੀ ਤੇ ਉਹ ਸੀ
ਨਹੀਂ, ਤੁਹਾਡੀ ਤਾਂ ਉਮਰ ਹੈ, ਬੁੜੀ ਦੇ 60 ਸਾਲ ਦੀ ਹੋ ਕੇ ਮਿਹਨਤਾਂ ਕਰਦੀ ਹੈ।
ਕਿਵੇਂ?
ਤੁਸੀਂ ਤਾਂ ਕਰਨੀ ਹੈ ਮਿਹਨਤ।
ਬੇਬੇ, ਸ਼ੌਕ ਦਾ ਕੋਈ ਮੁੱਲ ਨਹੀਂ ਹੈਗਾ।
ਹੈ
ਨਹੀਂ, ਪਰ ਦੇਖੋ ਮੇਰੀ ਗੱਲ ਸੁਣੋ, ਸ਼ੌਂਕ ਦਾ ਤਾਂ ਸੱਚੀ ਗੱਲ ਕਹੀਏ ਵੀ ਸ਼ੌਂਕ ਦਾ ਕੋਈ ਮੁੱਲ ਨਹੀਂਗਾ, ਸ਼ੌਂਕ ਤਾਂ ਹੰਢਾਉਣਾ ਹੀ ਆ।
ਹਾਂਜੀ।
ਲੈ ਦੱਸ, ਕਮ ਸੇ ਕਮ ਧਰਮਰਾਜ ਨੂੰ ਇਹ ਤਾਂ ਕਹੂੰਗਾ ਮੈਂ ਫਿਲਮਾਂ ਕਰਕੇ ਆਈ ਆ, ਮੇਰੇ YouTube ਦੇਖ ਲੈ ਨਾ ਵਾਲਾ ਉੱਤੇ ਐਂ ਤਾਂ ਕਹਿ ਦੋਗੇ।
ਮੰਮਾ, ਉਹ ਕਿਹੜੀ ਬੋਲੀ ਸੀ? ਉਹ ਕਿਹੜੀ ਬੋਲੀ ਸੀ?
ਕਿਹੜੀ?
ਆ ਬੱਬੂ, ਆ ਜਾ, ਆਪਾਂ ਗਾਈਏ।
ਮੈਨੂੰ ਜੱਫੀ ਪਾ ਲੈਣ ਦੇ।
ਪਰ ਇਸ ਸਮੇਂ ਦੇ ਵਿੱਚ ਵੀ ਨਾ ਇੰਨੀ ਮਿਹਨਤ ਕਰਨੀ ਬਹੁਤ ਵੱਡੀ ਗੱਲ ਆ।
ਬੱਬੂ, ਚੱਲ ਤੂੰ ਉਹ ਪੈਰਾ ਗਾਈ, ਮੈਂ ਉਹ ਕਰ ਉਹ ਬੱਸ ਅੱਡੇ ਵਿੱਚ ਖੜਾ ਕਦੋਂ ਦਾ ਉਡੀਕਦਾ ਮੈਂ, ਛੱਡ ਕੇ ਘਰੇਲੂ ਕੰਮ ਸਾਰੇ।
ਹਾਂਜੀ। ਕਿਹੜਾ?
ਨੀ ਪੰਜ ਬੱਸਾਂ ਲੰਘ ਚੱਲੀਆਂ, ਤੂੰ ਨਾ ਉਤਰੀ ਵਿੱਚੋਂ ਮੁਟਿਆਰੇ।
ਆਏ ਬੇਬੇ ਨੂੰ ਜ਼ਿਆਦਾ ਅੱਛਾ ਮੇਰੇ ਵਾਲੇ ਗਾਣੇ ਦੀ ਗੱਲ ਕਰੀ, ਮੈਂ ਸੋਚਿਆ ਨਹੀਂ ਕਿਹਦੀ ਗੱਲ ਕਰ।
ਉਹਦਾ ਜਵਾਬ ਮੈਂ ਦੂੰ, ਚੱਲ।
ਉਹ ਕਿੱਦਾਂ? ਇੱਕ ਮਿੰਟ ਮੈਨੂੰ ਯਾਦ ਕਰਨ ਤੋਂ ਪਹਿਲਾਂ।
ਬੱਸ ਅੱਡੇ ਵਿੱਚ ਖੜਾ ਸੁਬਾਹ ਦਾ ਉਡੀਕਦਾ ਮੈਂ, ਛੱਡ ਕੇ ਘਰੇਲੂ ਕੰਮ ਸਾਰੇ ਨੀ।
ਅੱਛਾ ਅੱਛਾ। ਬੱਸ ਅੱਡੇ ਵਿੱਚ ਖੜਾ ਸੁਬਹ ਦਾ ਉਡੀਕਦਾ ਮੈਂ, ਬੱਸ ਅੱਡੇ ਵਿੱਚ ਖੜਾ ਸੁਬਾ ਦਾ ਉਡੀਕਦਾ ਮੈਂ, ਛੱਡ ਕੇ ਘਰੇਲੂ ਕੰਮ ਸਾਰੇ ਨੀ।
ਮੈਨੂੰ ਕਹਿ।
ਪੰਜ ਬੱਸਾਂ ਲੰਘ ਚੱਲੀਆਂ, ਤੂੰ ਨਾ ਉਤਰੀ ਕਿਸੇ ਚੋਂ ਮੁਟਿਆਰੇ ਨੀ। ਪੰਜ ਬੱਸਾਂ ਲੰਘ ਚੱਲੀਆਂ, ਤੂੰ ਨਾ ਉਤਰੀ ਕਿਸੇ ਚੋਂ ਮੁਟਿਆਰੇ ਨੀ। ਪੰਜ ਬੱਸਾਂ ਲੰਘ ਚੱਲੀਆਂ।
ਰੋਡਵੇਜ ਵਾਲੇ ਕਹਿੰਦੇ ਵਾਧੂ ਨੀ ਚੜਾਉਣਾ ਵੇ, ਰੋਡਵੇਜ ਵਾਲੇ ਕਹਿੰਦੇ ਵਾਧੂ ਨੀ ਚੜਾਉਣਾ, ਜਿਹੜੇ ਚੜੇ ਸੀ ਉਹ ਮਿੰਟਾਂ 'ਚ ਉਤਾਰੇ, ਮੈਂ ਦੱਸ ਕਿਵੇਂ ਆਵਾਂ ਚੜ ਕੇ, ਆਧਾਰ ਕਾਰਡ ਨੇ ਸਿਆਪੇ ਪਾਏ ਸਾਰੇ, ਮੈਂ ਦੱਸ ਕਿਵੇਂ ਆਵਾਂ ਚੜ ਕੇ।
ਕਿਆ ਬਾਤ ਹੈ, ਮੈਨੂੰ ਯਾਦ ਨਹੀਂ।
ਬਾਈ ਬੇਬੇ ਤੈਨੂੰ ਕਦੋਂ ਦੀ ਉਡੀਕ ਰਹੀ ਆ।
ਬੇਬੇ ਨੇ ਮੇਰਾ ਗਾਣਾ ਚੇਤੇ ਕੀਤਾ ਹੋਇਆ, ਦੇਖੋ ਦੇਖੋ, ਬੇਬੇ ਨੇ ਚੇਤੇ ਕੀਤਾ ਹੋਇਆ ਹਨਾ।
ਕਿਉਂ
ਉਹੀ ਤਾਂ ਤੈਨੂੰ ਕਹਿ,
ਤੇ
ਦੇਖ ਮੇਰਾ
ਇਹ ਪਿਆਰ ਆ।
ਪਿਆਰ ਆ ਇਹ।
ਹਾਂ ਯਾਦ ਆ ਨਾ, ਦੇਖ ਲੈ ਮੇਰਾ, ਤੈਨੂੰ ਵੀ ਪਹਿਲਾਂ ਮੈਂ ਹੀ ਦੱਸਿਆ, ਮੈਂ ਵੀ ਆਪਦੇ ਵਾਲਾ ਬੋਲਿਆ।
ਹਾਂ, ਸੀਰੀਅਸਲੀ। ਮੇਰੇ ਅਸਲ ਦੇ ਵਿੱਚ ਨਾ ਉਹ ਹੋਇਆ ਪਿਆ ਸੀਗਾ, ਦਿਮਾਗ ਚੋਂ ਨਿਕਲਿਆ ਪਿਆ ਸੀ।
ਲੈ ਹੁਣ ਮੈਨੂੰ ਤਾਂ ਸੁਣਾ ਦੇ ਯਾਰ।
ਹੂੰ।
ਔਰ ਗਾਇਆ ਵੀ ਬੜਾ ਸੋਹਣਾ ਹੈ ਨਾ।
ਦੇ
ਹਾਂ।
ਬੇਬੇ ਨੇ ਕੱਢੀ ਆ ਨਾ ਪੂਰੀ ਲੀਲਕਾ।
ਅੰਦਰੋਂ ਉਹ ਕੀੜਾ ਉੱਠਿਆ ਹੋਇਆ ਸੀ, ਕੱਢਤਾ।
ਉਹ
ਪਰ ਪਤਾ ਕੀ ਹੈ, ਬੰਦੇ ਨੂੰ ਸ਼ੌਂਕ ਪੂਰਾ ਕਰਨਾ ਚਾਹੀਦਾ, ਦੇਖੋ ਹਨਾ।
ਹਾਂਜੀ।
ਕੀੜਾ ਤਾਂ ਬਥੇਰੇ ਚਿਰ ਦਾ ਉੱਠਿਆ ਹੋਇਆ ਸੀ, ਕਰਾਂਗੇ ਕਿਸੇ ਨੇ ਸਾਥ ਨਹੀਂ ਦਿੱਤਾ।
ਪਰ ਨਹੀਂ, ਵਧੀਆ ਗਾ, ਬਹੁਤ ਵਧੀਆ ਗਾ। ਇਹ ਨਹੀਂ ਹੈਗਾ ਤੁਸੀਂ ਇਸ ਉਮਰ ਦੇ ਵਿੱਚ ਏਦਾਂ ਗਾਉਂਦੇ ਹੋ ਹਨਾ, ਵੀ ਚੰਗਾ ਲੱਗਦਾ, ਫੇਰ ਕੀ ਹੋ ਗਿਆ।
ਹਾਂ, ਉਮਰ ਨੀ, ਉਮਰ ਮਾਇਨੇ ਨਹੀਂ ਰੱਖਦੀ ਇਹ ਚੀਜ਼ ਦੇ ਵਿੱਚ।
ਹਾਂ, ਏਜ ਤਾਂ ਮਾਇਨੇ ਰੱਖਦੀ ਨੀ ਗੀ। ਦੇਖੋ, ਵਧੀਆ ਗੱਲ ਹੈ, ਵਧੀਆ ਵਧੀਆ।
ਹਾਂ,
ਲੈ ਸੁਣਾਈ ਹੁਣ ਸਾਨੂੰ,
ਉਹੀ ਤਾਂ ਹੈਗਾ।
ਹੈ।
ਸੁਣਾਈ ਉਹਨੂੰ ਕਹਿੰਦੀ
ਇਹ ਆਪਦੀ ਵੀਡੀਓ ਸੁਣਦੇ ਹੁੰਦੇ ਨੇ।
ਅੱਛਾ, ਸੁਣਨੀ ਹੈ।
ਇਹਨੂੰ ਸੁਣਾ, ਮੈਂ ਪਤਾ ਤਾਂ ਲੱਗ ਜੇ,
ਹੋਰ
ਅੱਛਾ ਅੱਛਾ ਅੱਛਾ।
ਹਾਂ, ਸ਼ੌਂਕ ਹੈ ਨਾ ਉਹਨੂੰ, ਕੋਈ ਗੱਲ ਨਹੀਂ, ਆਪਣਾ ਸ਼ੌਂਕ ਪੂਰਾ ਕਰੋ।
ਔਰ ਰਹਿਣਾ ਨਹੀਂ ਚਾਹੀਦਾ। ਹਾਂ,
ਆਹ ਜ਼ਿੰਦਗੀ 'ਚ ਰਹਿੰਦੇ ਰਹਿੰਦੇ ਆਪਦੇ ਸਾਰੇ ਸ਼ੌਂਕ ਪੂਰਾ ਲਓ।
ਲੋਕ ਤਾਂ ਯਾਦ ਕਰਨਗੇ ਪਿੱਛੋਂ।
ਅਗਲੇ ਜਨਮ 'ਚ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ।
ਕੈਮਰੇ ਵਾਲੇ ਅਸੀਂ ਹੈਗੀ ਆ ਕਿ ਨਹੀਂ, ਬਸ ਤੁਸੀਂ ਗਾਉਣ ਵਾਲੇ ਬਣਿਆ ਕਰੋ।
ਸਹੀ ਗੱਲ ਹੈ ਨਾ, ਇਹ ਜ਼ਿੰਦਗੀ ਇੱਕ ਵਾਰੀ ਮਿਲਦੀ ਹੈ ਔਰ ਇੱਕ ਜ਼ਿੰਦਗੀ 'ਚ ਆਪਣੇ ਸਾਰੇ ਸ਼ੌਂਕ ਪੁਗਾ ਲੈਣੇ ਚਾਹੀਦੇ ਨੇ।
ਨਹੀਂ, ਜ਼ਰੂਰ ਗਾਉਣਾ ਚਾਹੀਦਾ ਜੀ।
ਦਿਲ ਖੋਲ ਕੇ ਕਰੋ ਆਪਣੇ ਸ਼ੌਂਕ ਪੂਰੇ।
ਹੋਰ ਅਗਲੀ ਕੈਸਟ ਆਪਾਂ ਸੀਬੋ ਤੇ ਬੱਬੂ ਦੀ ਕੱਢਾਂਗੇ।
ਬਸ ਪੋਸਟਰ ਬਣਨ ਵਾਲਾ, ਰਿਕਾਰਡਿੰਗ ਹੋ ਗਈ ਆ।
ਰਿਕਾਰਡਿੰਗ ਕਰ ਗਈ ਬੇਬੇ ਅੱਜ ਆ ਕੇ।
ਹੁਣ ਤਾਂ ਹੀ ਤਾਂ ਗੱਲ ਹੈ।
ਸਾਡਾ ਗਾਇਕ ਸੀ ਜਿਹੜਾ, ਉਹ ਆਪਦਾ Song ਆਪੇ ਭੁੱਲ ਗਿਆ।
ਉਹ ਅਸਲ ਦੇ ਵਿੱਚ ਮੈਨੂੰ ਆਏ ਸੀਗਾ ਵੀ ਬੇਬੇ ਪਤਾ ਨਹੀਂ ਕਿਹਦੀ ਗੱਲ ਕਰੀ, ਬਸ ਆਧਾਰ ਕਾਰਡ ਦੀ ਗੱਲ ਕੀਤੀ, ਫੇਰ ਮੇਰੇ ਚੇਤੇ ਆਇਆ।
ਹਾਂ, ਕੁਛ ਹੁਣ ਨਵੇਂ ਨਵੇਂ, ਜਦੋਂ ਨਵੇਂ ਨਵੇਂ Song ਆਈ ਜਾਂਦੇ ਨੇ ਹਨਾ, ਉਹ ਦਿਮਾਗ ਚੋਂ ਨਿਕਲ ਜਾਂਦੀਆਂ
ਉਹ ਪਿਛਲੇ ਯਾਦ ਰਹਿੰਦੇ।
ਹਾਂ,
ਨੇ ਚੀਜ਼ਾਂ ਵੀ ਆਪਾਂ ਕਿਹੜਾ ਕਰ ਚੁੱਕੇ, ਕਿਹੜਾ ਰਹਿ ਗਿਆ।
ਉਹ
ਜਿਹੜਾ ਹੁਣ ਚੱਲ ਰਿਹਾ ਤੁਹਾਡੇ ਹੁਣ ਬਸ ਉਹੀ ਦਿਮਾਗ 'ਚ ਆ।
ਉਹ ਮੇਰੇ ਮਾਈਂਡ ਤੇ ਆ, ਹੁਣ ਮੈਨੂੰ ਐ ਹੋ ਜਾਂਦਾ ਨਾ ਵੀ ਚਲੋ
ਹਾਂ, ਵੀ ਉਸੇ ਤੇ ਇਹ ਕੰਮ ਕਰਨਾ ਤੇ ਨੀ ਭੈਣੇ,
ਮਿਹਰ ਕਰੋ,
ਸਾਡੇ ਤੇ ਮਿਹਰ ਕਰ ਦੋ।
ਮਿਹਰ ਕਰ ਸਾਡੇ ਤੇ।
ਸੌਰੀ, ਭੁੱਲ ਗਈ ਸੀ ਮੈਂ।
ਇਹ ਤਾਂ ਹੈਗਾ।
ਹੋਰ ਗਾਣਾ ਸੁਣਾ ਦੇ ਬੇਬੇ ਫਿਰ।
ਹੋਰ ਤਾਂ ਪਹਿਲਾਂ ਸੁਣਾਤਾ ਇੱਕ, ਹੋਰ ਨਹੀਂ ਸੁਣਾਉਣਾ,
ਬੇਬੇ
ਅੱਛਾ, ਇੱਕ ਪਹਿਲਾਂ ਸੁਣਾਈਏ।
ਬੁਖਾਰ।
ਬੇਬੇ ਤਾਂ ਜਿਵੇਂ ਮਾੜਾ ਜਿਹਾ ਬਸ ਆਉਂਦਾ ਜਾਂਦਾ ਜਾਂ ਕਰ ਜਾਂਦੀ ਹੁੰਦੀ।
ਜਿੰਨਾ ਕੁ ਟੱਪਾ ਆਉਂਦਾ ਹੁੰਦਾ ਓਨਾ ਕੁ ਕਰ ਜਾਂਦੀ ਆ।
ਨਹੀਂ ਚਲੋ ਵਧੀਆ ਵਧੀਆ।
ਚੱਲ ਵਧੀਆ ਬਾਈ, ਇੰਨੇ ਕੁ ਨਾਲੇ ਵਿਚਾਰੀ ਦਾ ਮਨ ਖੁਸ਼ ਹੋ ਜਾਂਦਾ।
ਨਹੀਂ ਹਾਂ, ਮਨ ਖੁਸ਼ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਟੈਨਸ਼ਨਾਂ ਤਾਂ ਤੁਹਾਨੂੰ ਪਤਾ।
ਮੈंने ਜਿਸ ਦਿਨ ਸਾਡੇ ਸਕੂਲ 'ਚ ਤੀਆਂ ਸੀ, ਉਸ ਦਿਨ ਵੀ ਮੈंने ਗਾਤਾ ਸੀ।
ਕਿਹੜਾ?
ਬੋਲੀ ਪਾਈ ਸੀ ਮੈंने।
ਅੱਛਾ।
ਉੱਥੇ ਸਾਰੀਆਂ ਕੁੜੀਆਂ ਖੜੀਆਂ ਸੀ ਐਵੇਂ ਗੋਲ ਸਰਕਲ ਬਣਾ ਕੇ, ਉਹਦੇ ਵਿੱਚ ਵਿਚਾਲੇ ਮੈंने ਖੜ ਕੇ ਗਾਤੀ ਸੀ ਉਦੋਂ ਬੋਲੀ।
ਹਾਂ। ਓਕੇ, ਗਾਇਆ ਕਰ ਪੁੱਤ, ਕੁਛ ਨਹੀਂ ਹੁੰਦਾ, ਠੀਕ ਹੈ।
ਉੱਥੇ ਜਦ ਫਿਰ ਸਾਡੇ ਸਕੂਲ 'ਚ ਡਾਂਸ ਹੋਈ ਸੀ, ਉਦੋਂ ਵੀ ਮੈਮ ਨੇ ਸਭ ਤੋਂ ਮੂਹਰੇ ਮੈंने ਹੀ ਕੀਤਾ ਸੀ, ਕਿਉਂਕਿ ਮੈਂ ਹੀ ਸਭ ਤੋਂ ਅੱਛੀ ਡਰੈਸ ਪਾ ਕੇ ਆਈ ਸੀ ਅਤੇ ਮੈਂ ਹੀ ਸਭ ਤੋਂ ਅੱਛੀ ਡਾਂਸ ਕਰ ਰਹੀ ਸੀ।
ਹਾਂ।
ਹੋਰਾਂ ਨੂੰ ਉੱਥੇ ਆਉਂਦੀ ਹੀ ਨਹੀਂ ਸੀ।
ਫਿਰ ਮੈਡਮ ਤੇਰੇ ਬਲੌਗ ਦੇਖਦੀ ਆ ਪੁੱਤ, ਜਿਹੜੇ ਤੂੰ ਬਲੌਗ ਤੇ ਨੱਚਦੀ ਆ ਪਾ ਪਾ।
ਮੈਮ ਨੂੰ ਪਤਾ ਸੀ ਮੈਂ ਕਿੰਨੀ ਕੌਨਫੀਡੈਂਸ ਆ।
ਹੈ।
ਮੈਮ ਦੇ ਨਾਲ ਜਦ ਮੈਮ ਸਨੈਪਚੈਟ ਤੇ ਪਾ ਰਹੀ ਸੀ, ਉਦੋਂ ਮੈਮ ਨੇ ਮੈਨੂੰ ਵੀ ਲੈਤਾ ਸੀ।
ਅੱਛਾ।
ਹਾਂ, ਉਸ ਤੇ।
ਇਹਨੇ ਇੱਕ ਦਿਨ ਪਹਿਲੀ ਦੀਦੀ ਸਾਰਾ ਤਿਆਰ ਹੋਈ ਇਹ ਘਰੇ ਵੀ
ਆਹੋ, ਪਾਈ ਵੀ ਸੀ ਇਹਦੇ ਡਰੈਸ।
ਵੀ ਮੈਂ ਤੀਆਂ ਤੇ ਕਿਸ ਤਰ੍ਹਾਂ ਦੀ ਬਣ ਗਈ, ਫਿਰ ਉਹਦੇ ਬੋਲੀਆਂ ਪਾ ਕੇ ਨੱਚੀ। ਫਿਰ ਜਦੋਂ ਇਹ ਦੁਬਾਰਾ ਸਕੂਲ ਗਈ ਫੰਕਸ਼ਨ ਵਾਲੇ ਦਿਨ, ਉਹਦੇ ਫਿਰ ਪਹਿਲਾਂ ਮੈਡਮ ਨੇ ਵੀਡੀਓ ਦੇਖ ਲਈ, ਉਹਨੂੰ ਪਤਾ ਲੱਗਿਆ ਵੀ ਸਿੱਖ ਕੇ ਆਈ ਹੋਈ ਆ ਪੱਕਾ। ਬਸ ਫਿਰ ਇਹ ਤੋਂ ਪਵਾਈਆਂ ਬੋਲੀਆਂ।
ਹੈਲੋ।
ਇਹ ਚੀਜ਼ ਆ।
ਅਗਲੀ ਵਾਰ ਰੱਖਾਂਗੇ ਮਾਣਕ ਦਾ ਗਾਣਾ, ਮੇਰੇ ਯਾਦ ਕਰਾਈ ਚੰਗਾ।
ਹੈਲੋ। ਹੈਲੋ।
ਮੈਂ ਤੈਨੂੰ ਯਾਦ ਨਾ ਅੱਜ ਤਾਂ ਹੈਗਾ, ਪਰ
ਅਗਲੀ ਵਾਰ।
ਹੈਲੋ, ਹਾਂਜੀ ਸ਼ੈਰੀ।
ਉਹਦੇ ਵਾਸਤੇ ਰੱਖਣਾ ਹੈ।
ਆਹੋ, ਉਹੀ ਕਹਿੰਦੀ ਆ ਵੀ ਅਗਲੀ ਵਾਰ ਕਹਿ ਰਹੇ ਆ।
ਅਗਲੀ ਵਾਰ ਨਾ ਮੇਰੇ ਯਾਦ ਕਰਾ ਦੀ ਵੀ ਕਿਹੜਾ ਸੀ, ਕਹਿੰਦੇ ਅੰਬੀ ਵਾਲਾ ਗਾਣਾ ਸੀ।
ਵੀਡੀਓ ਕਾਲ ਮੈਨੂੰ ਆਈ ਨਹੀਂ ਕਿ ਵੀਡੀਓ ਕਾਲ, ਮੈਂ ਤਾਂ ਦੂਜੀ ਉਹ ਆਈ ਹੈ।
ਅੱਛਾ, ਠੀਕ ਹੈ ਬੇਬੇ, ਅੰਬੀ ਵਾਲਾ ਪਰ
ਹਾਂ। ਹਾਂ,
ਹਾਂ, ਮੈਂ ਕਰਾਂ ਇਧਰੋਂ।
ਯਾਦ ਜ਼ਿਆਦੇ ਕਰ ਗਈ।
ਹੁਣ ਤੂੰ ਕੱਟ, ਮੈਂ ਤੈਨੂੰ ਸੁਣਾਉਣੀ ਆ ਉਹ ਅਗਲੀ ਵਾਰੀ।
ਲਓ ਜੀ, ਬੇਬੇ ਤੇ ਇੱਕ ਹੋਰ ਗਾਣਾ ਸੁਣਦੇ ਆ ਆਪਾਂ। ਲੈ ਬੇਬੇ ਸੁਣਾਈ ਅੱਜ ਮਾਣਕ ਦਾ ਗੀਤ ਸੁਣਾ ਸਾਨੂੰ।
ਮਾਣਕ ਦਾ ਸੁਣਾਵਾਂ?
ਹਾਂਜੀ, ਸੁਣਾਈ ਅੱਜ ਪੂਰਾ।
ਲੈ ਸੁਣਾ ਦਿੰਦੀ। ਪੂਰਾ ਮੈਂ ਮਰ ਜੂੰਗੀ ਪੂਰਾ ਸੁਣਾ ਕੇ ਮੇਰਾ ਸਾਹ ਚੜ ਜੂ।
ਨਾ ਨਾ ਨਾ, ਮਰਨ ਨੀ ਅਸੀਂ ਤੈਨੂੰ ਦਿੰਦੇ।
ਜਿੰਨਾ ਕੁ ਆਊਗਾ, ਜੇ ਭੁੱਲ ਗਈ ਤਾਂ ਮਾਫ ਕਰ ਦਿਓ।
ਕੋਈ ਨਾ ਕੋਈ ਨਾ, ਸੁਣਾਓ।
ਉਹ ਤੋਤਾ ਉੱਡਿਆ ਬਾਗ ਚੋਂ, ਕਹਿੰਦੇ ਬੈਠਾ ਜੰਡ ਤੇ ਆਣ, ਉਹਦੀ ਚੁੰਝ ਸੀ ਅੰਬੀ ਦੇਖਦੀ, ਹਾਏ ਦੇਖਦੀ, ਕਹਿੰਦੇ ਸਹਿਬਾਂ ਨਾਲ ਧਿਆਨ। ਬਸ ਐਂ ਤਾਂ ਹੁੰਦਾ ਸੀ, ਗਾਣਾ ਭੁੱਲ ਗਈ।
ਬਸ ਇੰਨਾ ਕੁ ਸੀ। ਮੈਂ ਹੀ ਮਾਂ ਸਾਂਝਾ ਭਰ ਗਈ ਬੇਬੇ, ਮਾਂ ਕਿਤੇ ਕਹੂਗੀ ਆ ਅੱਜ ਕੇ ਐਦੋਂ ਬਾਅਦ ਯਾਦ ਕਰ ਲੈ ਚੱਲ।
ਯਾਦ ਕਰ ਲਾ। ਹੋ ਤੋਤਾ ਉੱਡਿਆ ਅੰਬਰੀ, ਉਹ ਬੈਠਾ ਜੰਡ ਤੇ ਆਣ, ਉਹਦੀ ਚੁੰਝ ਸੀ ਅੰਬੀ ਦੇਖਦੀ, ਹਾਏ ਦੇਖਦੀ, ਕਹਿੰਦੇ ਸਹਿਬਾਂ ਨਾਲ ਧਿਆਨ। ਸੋਚੇ ਕੀ ਵੇ ਖਾਨ ਦੀ ਛੋਕਰੀ, ਅੱਜ ਜੱਟ ਦੀ ਪਰਖਾਂ ਜਾਨ, ਕਹਿੰਦੀ ਅੰਬੀ ਮੈਂ ਹਾਂ ਚੂਪਣੀ, ਹੈ ਚੂਪਣੀ। ਪਤਾ ਨਹੀਂ ਭੁੱਲ ਜਾਂਦੀ ਆ।
ਚੱਲ ਕੋਈ ਨਹੀਂ, ਜਿੰਨਾ ਵੀ ਗਾਇਆ ਬਹੁਤ ਹੈ।
ਬਾਈ ਫੇਰ ਵੀ ਬਹੁਤ ਵਧੀਆ ਹਨਾ, ਉਮਰ ਦੇ ਹਿਸਾਬ ਨਾਲ ਉਹ।
ਹੈ, ਮੈਂ ਦੁਬਾਰੇ ਗਾਉਂਗੀ, ਇਹਨੂੰ ਕੱਟ ਦੇ।
ਕੋਈ ਨਾ।
ਆਈ ਗਾਇਆ, ਆਈ ਗਾਓ, ਕੱਟਣੀ ਨਹੀਂ।
ਕੱਟਣੀ
ਨਹੀਂ।
ਕਹਿੰਦੀ ਕੋਈ ਆਰਡਰ ਆ ਗਿਆ ਹੁਣ ਉੱਪਰੋਂ ਵੱਡੇ ਸਿੰਗਰ ਦਾ।
ਅੰਬਰੀ ਅੰਬੀ ਮੈਂ ਆ ਚੂਪਣੀ।
ਫੇਰ ਕੀ ਹੋ ਗਿਆ ਲੈ।
ਅਗਲੀ ਵਾਰ ਐਨ ਪੂਰਾ ਯਾਦ ਕਰਕੇ ਲਿਖ ਲਿਆ ਕਰ ਬੇਬੇ ਥੋੜਾ ਜਿਹਾ। ਲਿਖਣ ਤਾਂ ਜਾਣਦੀ ਆ, ਅੱਠ ਪੜ੍ਹੀ ਹੋਈ।
ਹਾਂ, ਇਹ ਗਾਣਾ ਮੇਰੇ ਬੜਾ ਪਸੰਦ ਸੀ।
ਸੋਹਣਾ ਗੀਤ।
ਦੁਬਾਰੇ ਲਾ, ਕੱਟ ਇਹਨੂੰ ਦੁਬਾਰੇ ਲਾ।
ਨਾ, ਇਹ ਤਾਂ ਅਸੀਂ ਵਲੌਗ ਬਣਾ ਰਹੇ ਹਾਂ ਆਪਦਾ।
ਬਣ ਗਿਆ।
ਉਹ ਤਾਂ ਤੇਰਾ ਤਾਂ ਅਸੀਂ ਕੱਟ ਦਾਂਗੇ, ਤੇਰਾ ਕੋਈ ਚੱਕਰ ਨਹੀਂ ਹੈਗਾ ਸਾਨੂੰ।
ਅੱਛਾ।
ਇਹ ਤਾਂ ਸਾਡਾ ਵਲੌਗ ਚੱਲਦਾ ਰਹੂਗਾ। ਕਿਆ ਕੋਗੜ।
ਹੁਣ ਸੁਣਾ ਤਾ ਇਹ ਫਿਰ।
ਲੈ।
ਕੀ?
ਉਹ ਬਲੌਗ।
ਇਹ ਬੇਬੇ ਨੀ ਬੜੀ ਬਣਨ ਚੀਜ਼ ਦਿੰਦੀ ਨੀ।
ਲੈ, ਤੂੰ ਤਾਂ ਜਵਾਕਾਂ ਵਾਲੀ ਹਿੰਡ ਹੈ ਬੇਬੇ ਦੀ ਤਾਂ।
ਮੈਨੂੰ ਭੁੱਲ ਲੱਗ ਜਾਂਦੀ ਹੈ।
ਹੋਰ ਹੋਰ, ਇਹ ਐਂ ਕਰਦੀ ਹੁੰਦੀ ਐ ਬਣਨ।
ਵੀ ਨਾਲ ਦੀ ਨਾਲ ਹੀ ਮੈਨੂੰ ਸੁਣਾਓ ਹੁਣ।
ਹੋਰ ਹੋਰ, ਨਾਲ ਦੀ ਨਾਲ ਇਹ ਸਾਡੀ ਰਿਕਾਰਡਿੰਗ ਸੁਣ ਕੇ ਜਾਂਦੀ ਹੈ।
ਮੈਂ ਤਾਂ ਹੀ ਕਹਿੰਦੀ ਬੱਚਿਆਂ ਵਾਲੀ ਹਿੰਡ ਹੈ।
ਹੋਰ।
ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ, ਮਰ ਗਏ ਤਾਂ ਦਿਲੋਂ ਭੁਲਾਈ ਨਾ। ਰੱਬ ਦੂਰ ਕਿਤੇ ਜੇ ਮੈਨੂੰ ਲੈ ਗਿਆ ਵੇ, ਮੈਥੋਂ ਆਇਆ ਨਹੀਂ ਉਹ ਜਾਣਾ, ਬੁਲਾਈ ਨਾ। ਠੀਕ ਹੈ।
ਆ ਗਈ।
ਹਾਂਜੀ, ਠੀਕ ਆ।